ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਮੈਂ ਨਾ ਤੁਹਾਡੇ ਲਈ ਸ਼ਾਰਟ ਲੈ ਕੇ ਆਇਆ ਕਿ Lining ਵਾਲੇ Kameez ਦੇ ਜਿਹੜੇ ਆਪਾਂ ਚਾਕ Fold ਕਰਨੇ ਆ, ਉਹ ਆਪਾਂ ਈਜ਼ੀ ਤਰੀਕੇ ਨਾਲ ਕਿਵੇਂ ਕਰ ਸਕਦੇ ਆ ਕਿ ਉਹਦੇ ਵਿੱਚ ਆਪਾਂ ਨੂੰ Lining ਵੀ ਕੋਈ ਦਿੱਕਤ ਨਾ ਦੇਵੇ। ਤਾਂ ਆਜੋ ਫਿਰ। ਤਾਂ ਦੇਖੋ, ਇਹ ਮੈਂ ਨਿਸ਼ਾਨੀ ਲਾਈ ਹੋਈ ਹੈ ਹਿੱਪ ਤੋਂ ਨੀਚੇ ਤੱਕ, ਠੀਕ ਹੈ, ਜਿੱਥੋਂ ਆਪਾਂ ਨੇ Fold ਕਰਨਾ। ਤੇ ਕਈ ਵਾਰੀ ਇੱਥੇ ਨਾ ਆਪਾਂ ਨੂੰ ਦਿੱਕਤ ਆ ਜਾਂਦੀ ਹੈ, Lining ਜਦ ਆਪਾਂ ਇਹਨੂੰ Fold ਕਰਦੇ ਆ ਨਾ, ਤਾਂ ਇੱਥੇ ਇਹ ਇੱਧਰ ਉੱਧਰ ਹੋ ਜਾਂਦੀ ਹੈ। ਤਾਂ ਇਹ ਇੱਧਰ ਉੱਧਰ ਨਾ ਹੋਵੇ ਤਾਂ ਇੱਕ ਸਿਲਾਈ ਤੁਸੀਂ ਨਾ ਐਕਸਟਰਾ ਲਗਾ ਲਿਆ ਕਰੋ। ਬਿਲਕੁਲ ਜਿਹੜੀ ਆਪਾਂ ਜਿੱਥੋਂ ਇਹਨੂੰ Fold ਕਰਨਾ, ਉਹਦੇ ਨਾਲ ਨਾ ਇੱਕ ਕੱਚੀ ਸੀਣ ਮਾਰ ਦਿਆ ਕਰੋ। ਤਾਂ ਇਹ ਸੀਣ ਮਾਰਨ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਕਰ ਦੇਣਾ Fold, ਤਾਂ ਜਿਹੜੀ ਆਪਣੀ Lining ਆ ਉਹ ਬਿਲਕੁਲ ਹੀ ਸਹੀ ਰਹੂਗੀ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਕੱਚੀ, ਤੇ ਆਪਣਾ ਚਾਕ ਬਿਲਕੁਲ ਸਹੀ Fold ਹੋ ਜਾਊਗਾ। ਇਹ ਬਿਗਨਰ ਲਈ ਬੜਾ ਵਧੀਆ ਟ੍ਰਿਕ ਹੈ ਜੀ। ਤਾਂ ਦੇਖੋ, ਆਪਣਾ ਚਾਕ Fold ਹੋ ਚੁੱਕਿਆ ਹੈ ਬਿਲਕੁਲ ਸਹੀ ਤਰੀਕੇ ਨਾਲ।